ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਮੰਡ ਵਾਲੇ ਖੇਤ ਕੰਨੀ ਆਏ ਵੇ ਤੇ ਅੱਜ। ਜੱਗੇ ਨੇ ਮੱਕੀ ਬੀਜੀ ਇੱਧਰ। ਜਿੱਦਣ ਮੈਂ ਬੀਜੀ ਤੀ, ਉੱਦਣ ਜੱਗੇ ਨੇ ਬੀਜੀ ਤੀ ਵੱਟਾਂ ਪਰ। ਇੰਨੀ ਕੁ ਜਗ੍ਹਾ ਉੱਦਣ ਮੈਂ ਪਾਣੀ ਲਾਉਣ ਤਾ, ਪਾਣੀ ਲਾਉਣ ਕਰਕੇ ਗਿੱਲੀ ਹੋ ਗਈ ਤੀ ਖੱਡ ਜੀ ਪੈ ਕੇ। ਫਿਰ ਇੰਨੀ ਜਗ੍ਹਾ ਜੱਗੇ ਨੇ ਛੱਡੇ ਦਿੱਤੀ ਤੀ ਉੱਦਣ। ਮੈਂ ਕਿਹਾ ਜੱਗੇ ਨੂੰ ਕਿਹਾ, ਭਾਈ ਜਿੱਦਣ ਮਖਾਂ ਬੱਤ ਆ ਜਾਊਗੀ, ਫਿਰ ਆਪਾਂ ਕਹੀ ਗੈਲ ਕੱਢ ਕੇ ਲਾ ਦੂੰਗੇ ਮੱਕੀ। ਲਓ ਜੀ, ਆਹ ਚਾਰ ਪੰਜ ਖਾਲਾਂ ਦੀ ਜਿਹੜੀਆਂ ਕਹੀ ਗੈਲ ਕੱਢਤੀਆਂ। ਹੁਣ ਜੱਗਾ ਲੱਗਿਆ ਪਿਆ ਲਾਉਣ। ਖਾਲਾਂ ਇਹਦੇ ਗੈਲ ਕਢਵਾਤੀਆਂ, ਮੈਂ ਕਿਹਾ ਭਾਈ ਮੱਕੀ ਆਪਣੀ ਲਾ ਲਾ ਜਿਵੇਂ ਜਿਵੇਂ ਲਾਉਣੀ ਹੈ। ਹੁਣ ਇਹ ਲੱਗਿਆ ਪਿਆ ਲਾਉਣ। ਤੂੰ ਇਹ ਲਾਉਣੀ ਜੱਗੇ, ਹੈਂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਗਿੱਲੀ ਹੋ ਗਈ ਤੇ ਮੈਂ ਕਹਿੰਦਾ ਗਿੱਲੇ 'ਚ ਬਾਈ ਮਿੱਟੀ ਚੜ੍ਹ ਜਾਂਦੀ ਅੰਦਰ।
ਹਾਂ, ਹਾਂ।
ਮੰਨਿਆ ਨਹੀਂ।
ਉਹ ਫਿਰ ਮਸ਼ੀਨ ਤੇ ਉਹ ਲਿਪ ਜੀ ਲੱਗ ਜਾਂਦੀ ਆ, ਫਿਰ ਉਹ ਖਾਲਾਂ ਹੀ ਲੋਟ ਬਣਦੀਆਂ।
ਥੋੜ੍ਹਾ ਜਿਹਾ ਹਵਾ ਵਾਲਾ ਇਹ ਵੀ।
ਹਾਂ, ਹਾਂ।
ਤੇ ਛੱਡਤੀ, ਮੈਂ ਕਿਹਾ ਚੱਲ ਕੋਈ ਨਹੀਂ।
ਨਾ, ਵਧੀਆ ਰਿਹਾ। ਤਾਂ ਆਇਆ ਉਦੋਂ ਦਾ ਬੱਤ
ਠੰਡ ਕਰਕੇ ਲੇਟ ਬੱਤ ਆਇਆ, ਆਸ ਤੀ ਵੀ ਤੀਏ ਦਿਨ ਆ ਜਾਊਗਾ।
ਹਾਂ, ਹਾਂ।
ਹੁਣ ਵੀ ਯਾਰ ਪੂਰਾ ਗਿੱਲਾ ਪਿਆ।
ਹਾਂ, ਚੱਲ ਆਏਂ ਆ ਵੀ ਹੁਣ ਗਿਰ ਜੇ ਮੱਕੀ ਜੰਮ ਆਊਗੀ ਨਾ ਇਹ।
ਹਾਂ।
ਜਾਨੂੰ ਦੂਆ ਪਾਣੀ ਲੱਗਣਾ ਤੇਰਾ, ਜਾਨੂੰ ਇਹ ਵੀ ਬਰਾਬਰ ਆ ਜਾਊਗੀ।
ਹਾਂ, 10 ਕੁ ਦਿਨ ਦਾ ਫਰਕ ਪੈ ਜਾਣਾ।
ਹਾਂ।
ਨਹੀਂ, ਆ ਜਾਊਗੀ ਬਰਾਬਰ।
ਚਲੋ, 5-7 ਦਿਨ ਦਾ ਕੋਈ ਫਰਕ ਨਹੀਂ ਹੈਗਾ, ਇੰਨੇ ਤਾਂ ਰਲੇ ਆਉਂਦੀ ਹੈ। ਹੋ ਜਾਊਗਾ ਗੰਨੇ ਦਾ ਕੰਮ।
ਗੰਨਾ ਪਰਚੀ ਆਉਣ ਵਾਲੀ ਹੈ, ਤਿੰਨ ਰਹਿੰਦੀਆਂ।
ਅੱਛਾ।
ਮਿੱਲ ਹੌਲੀ ਚੱਲਦਾ।
ਨਹੀਂ, ਮਿੱਲ ਨਹੀਂ ਹੌਲੀ ਚੱਲਦਾ, ਉਹੀ ਜ਼ਿਆਦਾ ਹੈ। ਆਪਾਂ ਤੇ ਧੁੱਪ ਕਰਕੇ ਹੋ ਗਿਆ ਜੱਗੇ।
ਛੇਤੀ।
ਪਿਛਲੇ ਸੇ ਨਹੀਂ, ਇੰਨੀ ਦਿਨ ਪੂਰੀ ਠੰਡ ਤੀ ਇਹ ਫਰਵਰੀ ਮਹੀਨੇ ਚ।
ਉਹ ਵੀ, ਹਾਂ, ਉਹੀ ਲੱਗੀ ਜਾਂਦਾ ਵੀ।
ਸਾਨੂੰ 13-14 ਤਰੀਕ ਦਾ ਵਿਆਹ ਤਾ ਪਿਛਲੇ ਸਾਲ, ਜਦੋਂ ਵੀ ਇੰਨੀ ਧੁੰਦ ਪਈ ਵੀ ਤੀ, ਅਸੀਂ ਮਸੋਂ ਵਿਆਹ ਨੂੰ ਪਹੁੰਚੇ ਤੇ। ਇੰਨੀ ਠੰਡ ਤੀ ਇੰਨੀ ਦਿਨੀ, ਇੱਥੇ ਧੁੱਪ ਦੇਖ ਲੈ, ਆਹ ਮੈਂ 8 ਵਜੇ ਦਾ ਟਾਈਮ ਹੋਇਆ ਹੋਣਾ ਹਾਲੇ, 8:30 ਤੇ 9 ਵਜੇ ਦਾ। ਦੇਖ ਲੈ, ਪੂਰੀ ਧੁੱਪ ਐ ਨਿਕਲੀ ਵੀ ਹੈ।
ਕਣਕ ਨੂੰ ਐਤਕੀ ਕਰੂਗੀ ਕੁਛ।
ਕਣਕਾਂ ਨੂੰ ਕਰੂਗੀ, ਫਰਕ ਪਊਗਾ ਝਾੜ ਦਾ। ਕਣਕ ਦੀ ਹੈ ਨਹੀਂ ਉਹੋ ਜਿਹਾ ਰੋਹਬ ਜਿਹਾ ਹੈ ਨਹੀਂ ਹਲੇ।
ਠੰਡ ਨਹੀਂ ਪੈਂਦੀ।
ਹਾਂ।
ਕਣਕ।
ਪਾਣੀ ਮੈਂ ਕਹਿੰਦਾ ਜੇ ਆਹੀ ਹਾਲ ਰਿਹਾ, ਇਹਨੂੰ ਦੋ ਦੋ ਲੱਗ ਲੈਣੇ ਹੋਰ।
ਦੋ ਪਾਣੀਆਂ ਨਾਲ ਪੱਕੂਗੀ, ਬਾਕੀ ਜੇ ਮੀਂਹ ਪੈ ਗਿਆ ਤਾਂ ਮੁੜ ਵੀ ਸਕਦਾ ਮੌਸਮ।
ਹਾਂ, ਮੀਂਹ ਦੱਸਿਆ ਵਾ ਹੈਗਾ, ਕਹਿੰਦੇ 20-21 ਤਰੀਕ ਨੂੰ, ਬਾਕੀ ਪਤਾ ਨਹੀਂ ਹੁਣ ਭਾਈ।
ਮੀਂਹ ਪੈ ਗਿਆ, ਪੂਰੀ ਠੰਡ ਹੋ ਜਾਣੀ ਦੁਬਾਰਾ।
ਹਾਂ।
ਮੁੜ ਆਉਣਾ ਮੌਸਮ ਨੇ।
ਫੇਰ ਫਰਕ ਪੈ ਜਾਊਗਾ। ਦੂਈ ਮੱਕੀ ਤਾਂ ਆ ਗਈ ਬਰਾਬਰ?
ਹਾਂ, ਉਹ ਤਾਂ ਆ ਗਈ, ਸਾਰੀ ਦਿਖਦੀ ਹੈ।
ਅੱਛਾ, ਯਾਨੀ 2 ਦਿਨ ਨੂੰ ਐਨ ਲੱਗ ਜੂ।
ਹਾਂ।
ਕਾਂ ਤਾਂ ਨਹੀਂ ਪੈਂਦੇ?
ਪੂਰੇ।
ਅੱਛਾ।
ਉੱਥੇ ਖਾਸੀਆਂ ਲੋੜਾਂ ਪੱਟ ਕੇ।
ਅੱਛਾ।
ਪੂਰੀ ਪੱਟ ਕੇ ਜਾਂਦੇ ਸਾਲੇ ਬੈਠ ਕੇ।
ਇਹਦਾ ਮਤਲਬ ਵੀ ਗੇੜਾ ਰੱਖਣਾ ਪਏ ਕਰਨਾ ਤੀ ਪੈਰ। ਮੈਂ ਵੀ ਦੇਖ ਕੇ ਆਉਣਾ ਆਪਣੀ, ਮੇਰੇ ਵਾਲੀ ਤੁਰੀ ਕਿ ਨਹੀਂ ਤੁਰੀ, ਮੇਰੇ ਹਈ ਸੁੱਕ ਜੀ ਲੱਗਦੀ ਤੀ।
ਹੈ ਥੋੜ੍ਹੀ ਸੁੱਕ ਗਈ।
ਹਾਂ, ਚੱਲ ਦੇਖਦੇ ਆਂ ਬਾਕੀ।
ਮੀਂਹ ਤੇ ਬਾਅਦ ਪਾਣੀ ਲਾ ਦਈਏ ਨਾ ਪਿਆ।
ਹਾਂ, ਜੇ ਇੱਕ ਦੋ ਦਿਨ ਦੇਖ ਲਵਾਂ ਹੋਰ ਹੁਣ, ਦੱਸਿਆ ਵਾ ਤਾਂ ਹੈਗਾ ਕਹਿੰਦੇ। ਫਿਰ ਮਾਰ ਕੇ ਆਉਣਾ ਹੈਗਾ ਉਧਰ ਵੀ। ਲਓ ਜੀ, ਜੱਗੇ ਨੇ ਮੱਕੀ ਬੀਜੀ ਜਿਹੜੀ, ਉਹ ਬੈੱਡਾਂ ਵਾਲੀ ਬੀਜੀ ਹੈ, ਆਪਾਂ ਨੇ ਡਰਿਲ ਕੇ ਬੀਜੀ ਤੀ। ਆਪਣੀ ਵੀ ਆ ਦੇਖੋ ਜੀ, ਇੰਨੀ ਇੰਨੀ ਕੁ ਹੋ ਗਈ ਥੋੜ੍ਹੀ ਚਾਨਣੀ, ਧੁੱਪ ਕਰਕੇ ਦਿਖਦੀ ਵੀ ਨਹੀਂ ਹੈਗੀ। ਹਾਂ, ਇੰਨੀ ਕੁ ਹੋ ਗਈ ਜੀ, ਉਹ ਬਰਾਬਰ ਆਉਣੇ ਵਾਲੀ ਹੈ। ਬਾਕੀ ਜੱਗੇ ਵਾਲ ਨੂੰ ਆਏ ਵੀ ਜੱਗੇ ਨੂੰ ਪਾਣੀ ਵੀ ਦੂਏ ਦਿਨ ਲੱਗ ਗਿਆ, ਉਹਦਾ ਫਰਕ ਪੈ ਜਾਂਦਾ ਏ। ਗਿੱਲ ਹੋ ਗਈ ਹੈ ਨਾ, ਆਪਣੇ ਥੋੜ੍ਹੀ ਗਿੱਲ ਘੱਟ ਤੀ, ਉਹਦੇ ਕਰਕੇ ਫਰਕ ਪੈ ਜਾਂਦਾ। ਤੇ ਹੁਣ ਦੋ ਦਿਨ ਮੀਂਹ ਦੇਖ ਲਈਏ ਵੀ ਜੇ ਮੀਂਹ ਪੈ ਗਿਆ ਠੀਕ ਹੈ, ਨਹੀਂ ਫਿਰ ਪਾਣੀ ਲਾ ਦੂੰਗਾ 2 ਦਿਨ ਤੇ ਬਾਅਦ। ਫਿਰ ਜਿਹੜਾ ਦਾਣਾ ਕੋਈ ਪਿਆ ਵੀ ਹੈ, ਉਹ ਵੀ ਤੁਰਿਆ ਆਊਗਾ। ਆਪਣੇ ਪੰਜ ਛੇ ਕਿਆਰੇ ਬਣਾਤੇ ਤੇ। ਬਾਕੀ ਕਾਵਾਂ ਕੂਵਾਂ ਤੇ ਨਿਗਾਹ ਰੱਖਣੀ ਪੈਣੀ ਹੈ ਫਿਰ, ਜ਼ਿਆਦਾ ਜੰਮਣ ਲੱਗ ਗਈ। ਲਓ ਜੀ, ਆਪਣੇ ਬੂਟਿਆਂ ਵਾਲੇ ਖੇਤ ਕੰਨੀ ਆ ਗਏ ਤੇ ਜਿੱਥੇ ਨੂੰ ਆਪਣੇ ਪਾਈਪਲਾਈਨ ਦੱਬੀ ਤੀ। ਆਹ ਬੂਟੇ ਵੇਚ ਦਿੱਤੇ ਆਪਾਂ ਨੇ ਆਪਣੇ, ਸੌਦਾ ਹੋ ਗਿਆ ਤਾ ਇਹਨਾਂ ਦਾ। ਸੌਦਾ ਹੋਏ ਤੇ ਬਾਅਦ ਫਿਰ ਕਣਕ ਖੜ੍ਹੀ ਤੀ ਵਿੱਚ ਬਹੁਤ ਵਧੀਆ। ਫਿਰ ਤੇ ਮਾਰਚ ਤੱਕ ਦਾ ਟਾਈਮ ਲੈ ਲਿਆ ਅਸੀਂ ਵੀ ਮਾਰਚ ਦੇ ਪਹਿਲੇ ਹਫ਼ਤੇ ਤੱਕ ਤੁਹਾਨੂੰ ਖੇਤ ਵਿਹਲਾ ਕਰਕੇ ਦੇ ਦੂੰਗੇ। ਹੁਣ ਆਪਾਂ ਜਿਹੜੀ ਇਹ ਕਣਕ ਤੀ ਫਿਰ ਨਿਸਰੇ ਤੇ ਇਹ ਗੁੱਜਰਾਂ ਨੂੰ ਵੇਚਤੀ, ਉਹਨੇ ਵੱਢ ਕੇ ਡੰਗਰਾਂ ਨੂੰ ਪਾ ਲੈਣੀ। 1.5 ਕਿੱਲਾ ਤਾਂ ਆਪਣਾ ਉਰੇ, ਫਿਰ 25,000 ਦੀ ਕਣਕ ਵੇਚਤੀ ਇਹ ਆਪਾਂ ਨੇ। ਵਾਢਾ ਲਾ ਲਿਆ ਉਹਨਾਂ ਨੇ। ਚਲੋ ਐਂ ਵੀ ਜਿੰਨੀ ਕੁ ਲੋੜ ਹੁੰਦੀ ਆ ਉਹਨਾਂ ਨੂੰ ਵੱਢ ਕੇ ਲੈ ਜਾਂਦੇ ਆ ਉਹ ਆਪਣੀ। ਉਹਨਾਂ ਨੇ ਵੀ ਚੜ੍ਹਦੇ ਮਾਰਚ ਤੱਕ ਖੇਤ ਖਾਲੀ ਕਰ ਦੇਣਾ। ਚੜ੍ਹਦੇ ਮਾਰਚ ਹੀ ਉਹਨਾਂ ਨੇ ਫਿਰ ਵਾਢਾ ਲਾ ਲੂੰਗੇ ਆਪਣਾ, ਉਹ ਬੂਟੇ ਪੱਟਣ ਲੱਗ ਜੂੰਗੇ। ਫਿਰ ਇੱਕ ਸਾਲ ਇਹਨਾਂ 'ਚ ਧਾਨ ਲਾ ਕੇ ਖੇਤ 'ਚ ਫਿਰ ਦੁਬਾਰਾ ਬੂਟੇ ਲਾਉਂਗੇ। ਇਹ ਖੇਤ ਨੂੰ ਉੱਧਰ ਤੇ ਵੀ ਜਿੱਧਰ ਪਾਈਪਲਾਈਨ ਦੱਬੀ ਆ, ਉੱਧਰ ਤੇ ਵੀ ਰਸਤਾ ਲੱਗਦਾ ਏ, ਤੇ ਇੱਧਰ ਭੈਣੀ ਪਿੰਡ ਕੰਨੀ ਤੇ ਪਹੀ ਆਉਂਦੀ ਹੈ, ਉਹ ਰਸਤਾ ਵੀ ਲੱਗਦਾ ਇਹਨੂੰ। ਆਹ ਲਓ ਜੀ, ਆਹ ਵਾਢਾ ਲਾ ਲਿਆ ਤਾ ਉਹਨਾਂ ਨੇ, ਚਾਰ ਪੰਜ ਕਿਆਰੇ ਵਿਹਲੇ ਕਰਤੇ ਉਹਨਾਂ ਨੇ। ਇਹ ਕਣਕ ਆਪਾਂ ਨੇ ਸੁਪਰ ਸੀਡ ਕੇ ਬੀਜੀ ਵੀ ਤੀ ਐਨ ਸਿਆਲਾਂ 'ਚ। ਕਣਕ ਬਹੁਤ ਵਧੀਆ ਏ, ਕੋਈ ਕੁਆੜ ਨਹੀਂ ਹੈਗਾ ਵਿੱਚ, ਕੋਈ ਗੁੱਲੀ ਡੰਡਾ ਨਹੀਂ ਹੈਗਾ, ਕੁਛ ਨਹੀਂ ਹੈਗਾ, ਐਨ ਸਾਫ਼ ਕਣਕ ਆਈ ਹੋਈ ਤੀ। ਆਹ ਦੇਖੋ ਜੀ, ਆਹ ਕਿਆਰੇ ਇੱਕ ਫਿਰ ਵਿਹਲੇ ਹੋਈ ਜਾਣੇ। ਇਹਦੇ ਬਾਅਦ ਫਿਰ ਇੱਧਰ ਆਪਣਾ ਉਹ ਪਟਾਈ ਸ਼ੁਰੂ ਕਰ ਦੂੰਗੇ ਬੂਟਿਆਂ ਦੀ। ਇਹ ਟਰੈਕਟਰ ਜਾਂਦਾ ਗੁੱਜਰਾਂ ਦਾ, ਇਹਨਾਂ ਨੇ ਹੋਰ ਪਾਸੇ ਵਾਢਾ ਲਾਇਆ ਹੋਣਾ ਕਿਤੇ, ਆਪਣੇ ਕੋਈ ਹੋਰ ਪਾਰਟੀ ਆਉਂਦੀ ਆ ਵੱਢਣ, ਤੀਏ ਪੈਰ ਆਉਂਦੇ ਹੁੰਦੇ ਆ ਵੱਢਣ, ਫਿਰ ਆਪਣਾ ਸ਼ਾਮ ਨੂੰ ਫਿਰ ਵੱਢ ਕੇ ਲੈ ਜਾਂਦੇ ਆ।
ਇਹ ਆਪਣੀ ਜਿਹੜੀ ਮੋਟਰ ਫਿਰ ਪਾਈਪਲਾਈਨ ਵਾਲੀ ਜਮਾਂ ਹੀ ਜਿੱਥੇ ਵਿੱਕੀ ਨੇ ਸ਼ੈੱਡ ਬਣਾਉਣ ਲੱਗੇ ਆ, ਉਹਦੇ ਨੇੜੇ ਆ ਜਾਂਦੀ ਹੈ ਜਮਾਂ ਹੀ। ਲਓ ਜੀ, ਪਾਈਪਲਾਈਨ ਆਪਣੀ ਹੁਣ ਠੀਕ ਚੱਲਦੀ ਹੈ ਨਾ। ਪਰਸੋਂ ਚੌਥੇ ਪਾਣੀ ਲਾਇਆ ਤਾ, ਹੁਣ ਬਹੁਤ ਵਧੀਆ ਚੱਲ ਪਈ ਐ ਨਾ। ਹੁਣ ਦਵਾਈ ਦਵੂਈ ਵੀ ਹੋ ਗਈ ਐ ਨਾ, ਉਹਦੇ ਕਰਕੇ ਹੁਣ ਫਿਰ ਸੈੱਟ ਹੋ ਗਏ ਪੈਪ ਐਨ। ਪਹਿਲਾਂ ਉਹਦੇ ਜਨਰੇਟਰ ਕਾ ਪਾਣੀ ਲਾਏ ਕਰਦੇ ਤੇ, ਫਿਰ ਜਦ ਤੇ ਪਾਈਪਲਾਈਨ ਦੱਬਤੀ, ਚਲੋ ਸੁੱਖ ਹੋ ਗਿਆ ਉਹਦਾ ਬਹੁਤ ਜ਼ਿਆਦਾ। ਇੱਥੇ ਤੇ ਫਿਰ ਆਪਣੀ ਪਾਈਪਲਾਈਨ ਦਾ ਚਬੱਚੇ 'ਚ ਗਿਰ ਜਾਂਦਾ, ਚਬੱਚੇ ਮਾ ਤੇ ਆ ਦੂਈ ਪਾਈਪਲਾਈਨ 'ਚ ਫਿਰ ਪੈ ਕੇ ਗਾਹਾਂ ਖੇਤ ਨੂੰ ਚਲੀ ਜਾਂਦਾ। ਖੇਤਾਂ 'ਚ ਢੱਕਣ ਲਾਏ ਵੇ ਪੰਜ ਛੇ ਜਗ੍ਹਾ, ਕਿਆਰੀ ਕਿਆਰੀ ਨੂੰ ਢੱਕਣ ਲਾਇਆ ਬਾਈ। ਮੈਂ ਵੀ ਉਰੇ ਕਹੀ ਚੱਕਣ ਦੀ ਲੋੜ ਹੀ ਨਹੀਂ ਪੈਂਦੀ ਜਦ ਪਾਣੀ ਲਾਉਣਾ। ਠੀਕ ਹੈ ਜੀ, ਅੱਜ ਤਰਲੋਚਨ ਕੋਲ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਮਿਲੋ ਜੀ ਤਰਲੋਚਨ ਨੂੰ। ਕੱਪ ਲਿਆਂਦਾ ਤਾ ਜੀ ਆਪਾਂ ਨੇ, ਜਿਹੜਾ ਆਪਣਾ ਕੱਪ ਗਿਰ ਗਿਆ ਤਾਂ ਜਦ ਰਾਣੇ ਮਿਲ ਨੂੰ ਗਏ ਤੇ।
ਇਹ ਤਾਂ ਸੁਰਾਖ ਵੱਜਿਆ ਵਜਾਇਆ ਗੱਭੇ ਯਾਰ।
ਇਹ ਕੱਪ ਮੈਂ ਮਰਾ ਕੇ ਲਿਆਇਆ ਸੁਰਾਖ ਤਾਂ।
ਇਹ ਚ
ਹਾਂ, ਆਹ ਜਿਹੜੇ ਸਾਈਡਾਂ ਵਾਲੇ ਸੁਰਾਖ ਹੈ, ਇਹ ਦੇਖਣੇ ਆ।
ਇਹ ਆਉਂਦੇ ਨਹੀਂ ਹੈ ਤਾਂ ਹੈ ਵੱਜੇ ਵੇ ਯਾਰ।
ਦੋ ਹੈ, ਹੁਣ ਦੇਖਣੇ ਪੈਣੇ ਆ। ਆਹ ਜਿਹੜਾ ਕੱਪ ਲਿਆਂਦਾ ਜੀ, ਇਹਨੂੰ ਦੋ ਨਟ ਲੱਗੇ ਵੇ ਐ, ਇਹਨੂੰ ਚਾਰ ਲਵਾਉਣੇ ਆ।
ਦੋ ਥੋੜੇ ਆ, ਕਿੱਥੇ ਨੂੰ ਭੱਜਣ ਲੱਗਿਆ ਇਹ?
ਪਹਿਲਾਂ ਵੀ ਤਾਂ ਭੱਜਿਆ ਹੀ ਐ।
ਕਿਆ ਪਤਾ ਕਿੱਕਣਾ ਭੱਜ ਗਿਆ, ਦੂਆ ਨਹੀਂ ਭੱਜਿਆ ਹੈਗਾ ਯਾਰ।
ਹਾਂ, ਮੈਂ ਤਾਂ ਜਾ ਕੇ ਮਿੱਲ ਮਾ ਦੇਖਿਆ ਭੱਜਿਆ ਵਾ।
ਇਹ ਤਾਂ ਬੰਦੇ ਜਾਂ ਮਾੜੀ ਕਿਸਮਤ ਹੁੰਦੀ, ਊਠ 'ਤੇ ਬੈਠੇ ਬੰਦੇ ਨੂੰ ਵੀ ਕੁੱਤਾ ਵੱਢ ਲੈਂਦਾ ਕਹਿੰਦੇ।
ਅੱਛਾ ਜੀ।
ਹੈਂ?
ਹਾਂ,
ਨਹੀਂ, ਜਿਹੜਾ ਹੋਣਾ ਉਹ ਤਾਂ ਹੋ ਹੀ ਜਾਂਦਾ ਬਾਈ।
ਇਹ ਤਾਂ
ਜਿੰਨਾ ਮਰਜ਼ੀ ਉਹ ਕਰਨਾ। ਆਹ ਲਿਫਾਫੇ ਹੀ ਬਹੁਤ ਲਪੇਟੇ ਵਸਾਉਣੇ ਪਰ।
ਫਿਰ ਲਿਫਾਫੇ ਯਾਰ ਹੁਣ ਮਿੱਟੀ ਮੁੱਟੀ ਪੈਣ ਤੇ ਤਾਂ ਗਰੀਸ ਦੇਖ ਲੈ, ਉਹ ਹਜੇ ਪਿਆ, ਪਿਛਲੇ ਸਾਲ ਕਰਾਇਆ ਤਾਂ।
ਗਰੀਸ ਦਾ ਕਿਆ ਵਿਗੜਨਾ।
ਹਾਂ, ਇਹ ਕੱਪ ਵੀ ਥੋੜਾ ਛੋਟਾ ਜਿਹਾ ਉੱਪਰ ਨੂੰ ਮੂਹਰੇ ਨੂੰ ਸਾਈਡਾਂ ਤੇ।
ਹਾਂ।
ਚਲ ਤੂੰ ਉਹਦੇ ਕਰਕੇ ਫਿਰ ਨਾ ਵਾਢੇ ਪੂਰੀ ਦੇਣੇ ਪੈਣੇ ਆ, ਵਾਸ਼ਲਾਂ ਵੈਲਡ ਕਰਨੀਆਂ ਪੈਣੀਆਂ ਮੈਨੂੰ। ਮੈਂ ਤਾਂ ਉੱਪਰ ਵਾਸ਼ਲਾਂ ਫੜ ਲਿਆਉਂਗਾ ਭੱਜ ਕੇ ਜਦੇ।
ਖੜ ਜਾ ਇੱਕ ਮਿੰਟ, ਦੇਖ ਲੈਣ ਦੇ ਯਾਰ, ਸੁਰਾਖ ਆਉਂਦਾ ਕੋਈ।
ਹਾਂ, ਪਹਿਲਾਂ ਗਲੀਆਂ ਦੇਖ ਲੈ। ਇਹਨਾਂ ਅੰਦਰ ਉਹ ਹੋਰ ਹੋਣਾ ਏ। ਆਏ ਨਾ ਵਾਢੇ ਪੂਰੀ ਲੰਬੀ ਦੇਣੇ ਪੈਣੇ ਆ, ਆਏ ਆਏ ਵਾਢੇ ਲੰਬੀ ਦੇਣੇ ਪੈਣੇ।
ਸੁਰਾਖ ਸਾਲਾ ਕੋਈ ਨਹੀਂ ਮਿਲਦਾ ਯਾਰ ਬਿੰਦਰ।
ਫਿਰ ਉਹੀ ਕਹਿੰਦਾ ਮੈਂ, ਦੋ ਮਿਲਦੇ ਮਾੜੇ ਮਾੜੇ, ਦੇਖ ਮਿਲਾ ਕੇ ਦੋ ਮਿਲਦੇ ਆ, ਆਪੇ ਲਾ ਕੇ ਦੇਖਿਆ ਹੋਣਾ ਏ। ਕਹਿੰਦਾ ਦੋ ਮਿਲ ਕੇ ਨਾ ਇਹਨੂੰ ਵਾਢੇ ਦੇਣੇ ਪੈਣੇ ਉੱਪਰ ਨੂੰ।
ਐ ਵੱਢਣਾ ਪੈਣਾ ਇੱਧਰ ਨੂੰ ਆ ਵੱਢਣਾ।
ਹਾਂ, ਉਹ ਛੋਟਾ ਰਹਿ ਗਿਆ ਨਾ ਕੱਪ, ਚਲ ਕੋਈ ਨਹੀਂ ਕਹਿੰਦਾ ਛੋਟਾ ਤਾਂ। ਬਾਕੀ ਆ ਗਏ ਜੀ ਹੁਣ ਫੋਰਮੈਨ ਕੋਲ, ਹੁਣ ਇਹਨੇ ਆਪੇ ਜੁਗਾੜ ਲਾਊਗਾ ਕੋਈ।
ਇਹ ਛੋਟੀ ਹੱਬ ਦਾ ਹੈ ਵੈਸੇ, ਬੜਾ ਚਾਹੀਦਾ ਤੇ ਛੋਟਾ ਹੈ ਇਹ।
ਤੇ ਹੁਣ ਇੰਨਾ ਇਹ ਮਿਲ ਗਿਆ ਥੋੜਾ, ਇਹ ਮੈਂ ਤਾਂ ਸਾਰਾ ਦੁਕਾਨਾਂ ਗਾਹਤੀਆਂ ਤਾਂ ਮਸੋਂ ਮਿਲਿਆ ਇਹ। ਇਹ ਆਪਣਾ ਹੁਣ ਤੂੰ ਰੋਡ ਦੇਖਣਾ ਤੇਰੇ ਕੋਲ, ਤਾਂ ਹੀ ਦਾਖਲ ਕਰਾਤਾ ਅੱਜ। ਚਾਹੇ ਇਹਦਾ ਆਪਰੇਸ਼ਨ ਕਰ, ਜੋ ਮਰਜ਼ੀ ਕਰ ਇਹਦਾ।
ਯਾਰ ਇਹ ਕੱਪ ਦੇ ਕੇ ਦੇਖੀ ਛੋਟੀ ਹੋਈ ਹੈ।
ਕਹਿੰਦਾ ਦੋ ਚ ਪਾਉਂਗਾ ਨਟ ਤਾਂ ਹੀ ਸਿੱਧੇ ਆਉਂਗੇ ਟੱਕ।
ਹਾਂ, ਨਟ ਉਹ ਪਏ ਆਪਾਂ ਜੇ ਪਾ ਕੇ ਦੇਖਣੇ ਆ ਕੱਟ ਦੇ ਕੇ।
ਨਾਟਾ ਦਾ ਤਾਂ ਪਈ ਨੇ।
ਬੜਾ ਦੇ ਲਾ ਫਿਰ ਪਾਏ ਉੱਪਰ ਬਾਸ਼ਨਾ ਮੈਲਟ ਕਰ ਦੂੰਗੇ ਜੇ ਨਾ ਲੋਟ ਆਉਂਦਾ ਦੇਖਿਆ। ਕੱਪੜਾ ਲੈ ਲਾ ਕੋਈ ਹੁਣ ਸਾਫ਼ ਕਰਨ ਨੂੰ ਗੱਲ ਦੀ ਗੱਲ। ਚਲੋ ਦਿਖਾਉਂਦੇ ਜੀ ਬਾਕੀ ਜਿਵੇਂ ਜਿਵੇਂ ਕਰਦਾ ਇਹ। ਇਹ ਚਲੋ ਜੋ ਵੀ ਇਕੱਲਾ ਹੀ ਅੱਜ, ਸਟਾਫ ਇਹਦਾ ਆਇਆ ਨਹੀਂ ਅੱਜ, ਛੁੱਟੀ ਪਰ ਹੈ।
ਔਖਾ ਬਾਈ।
ਸਟਾਫ ਛੁੱਟੀ ਪਰ ਹੈ ਇਹਦਾ ਅੱਜ ਇਕੱਲਾ ਹੀ, ਤਾਂ ਹੀ ਇਹਨੇ ਮੈਨੂੰ ਅੱਜ ਛੇਤੀ ਟਾਈਮ ਦੇ ਦਿੱਤਾ, ਨਹੀਂ ਕਿੱਥੇ ਟਾਈਮ ਦਿੰਦਾ ਛੇਤੀ ਇਹ।
ਉਹ ਕਰਨਾ ਤਾਂ ਮੈਂ ਰੰਗ ਤਾਂ ਹੁਣ ਮੈਂ ਸੋਚਦਾ, ਮੈਂ ਕਿਹਾ ਲਿਬੜੂੰਗਾ ਫੇਰ ਮੈਂ ਰੋਟੀ ਖਾਣ ਜਾਊਂਗਾ, ਇਹਦੇ ਨਾਲੋਂ ਚੰਗਾ ਵੀ 12 ਵਜੇ ਬਾਅਦ ਰੰਗ ਕਰਾਂ।
ਹਾਂ ਠੀਕ ਹੈ।
ਉਹ ਟਰਾਲੀ ਖੜੀ ਰੰਗ ਕਰਨੀ ਯਾਰ, ਪੇਂਟਰ ਕੋਈ ਮਿਲਦਾ ਨਹੀਂ।
ਅੱਛਾ।
ਉਹ ਇੱਕੇ ਪੇਂਟਰ ਦਾ ਆਪਣਾ ਮਰ ਗਿਆ ਵਿਚਾਰਾ ਜਿਹੜਾ ਦੂਆ ਦਾ ਸੰਜੇ ਜਾ।
ਹੂੰ। ਅੱਛਾ।
ਹੁਣ ਪੇਂਟਰ ਕੋਈ ਮਿਲਦਾ ਨਹੀਂ, ਉਹਦੇ ਕਰਕੇ ਫਿਰ ਆਪੇ ਕਰਨਾ ਪੈਣਾ ਮੈਨੂੰ।
ਨਾ ਨਾ ਠੀਕ ਹੈ।
ਕਿ ਪੈਸੇ ਬਹੁਤ ਮੰਗਦੇ ਲੋਕ ਯਾਰ, ਮਾੜੇ ਜਿਹੇ ਕੰਮ ਦੇ ਪੈਸੇ ਬਹੁਤ ਮੰਗ ਰਹੇ ਆ।
ਹਾਂ ਹਾਂ ਹਾਂ।
ਮੈਨੂੰ ਕਹਿੰਦਾ ਇੱਕ 5 4000 ਰੁਪਏ ਲੱਗੂਗਾ ਨਾ ਟਰਾਲੀ ਦਾ। ਮੈਂ ਕਿਆ ਹੋਇਆ ਅੱਧੀ ਰੰਗ ਕਰਨੀ।
ਅੱਛਾ, ਨਾ ਤੇਰੇ ਕੋਲ ਸਾਰਾ ਸਮਾਨ ਹੈਗਾ ਰੰਗ ਵਾਲਾ, ਮਸ਼ੀਨ ਹੈਗੀ।
ਉਹ ਫਿਰ ਵੀ ਚੱਲ ਆਪਾਂ ਕਹਿ ਦਿੰਦੇ ਵੀ ਜਿਹੜਾ ਹੁਣ ਜਿਹਦਾ ਕੰਮ ਹੁੰਦਾ ਉਹ ਥੋੜਾ ਜਿਹਾ ਵਧੀਆ ਤਰੀਕੇ ਨਾਲ ਕਰ ਦਿੰਦਾ।
ਹਾਂ
ਹੁਣ ਚੱਲ ਆਪਾਂ ਤਾਂ ਕਰੇ ਦੇਣਾ ਜਿਹੜਾ ਕਰਨਾ ਹੁਣ ਆਪਾਂ ਤਾਂ ਯਾਰ, ਠੀਕ ਨੀ?
ਇਹ ਤਾਂ ਹੈ।
ਬਸ ਜਿਹਦਾ ਕੰਮ ਹੁੰਦਾ ਕਹਿੰਦਾ ਉਸੀ ਕੋਲ ਕਰਾ ਲਿਓ।
ਹਾਂ ਹਾਂ ਹਾਂ।
ਮੈਂ ਤਾਂ ਲਿਖਾਉਣ ਨੂੰ ਫਿਰਦਾ, ਮੈਂ ਕਹਿੰਦਾ ਲਿਖਾਈ ਲਿਖੂਈ ਹੋ ਜੂਗੀ, ਪਰ ਮਿਲ ਨਹੀਂ ਯਾਰ ਪੈਂਟਰ ਕੋਈ ਯਾਰ।
ਨਾ ਲਿਖਾਈ ਨਾਲ ਸਟਿੱਕਰ ਲਿਆ ਕੇ ਲਾ ਦੇਵੇ।
ਆਹ ਉਧਰ ਲਾਉਣ ਤਾਂ ਸਟਿੱਕਰ ਲਾਉਂਗਾ ਬਾਈ,
ਹਾਂ, ਸਟਿੱਕਰ ਕਟਵਾ ਲਵੇ, ਉਹ ਵਧੀਆ ਰਹਿੰਦੇ ਆ।
ਸਟਿੱਕਰ ਵੀ ਵਧੀਆ ਚਾਹੀਦਾ ਨਾ 3D ਫਿਰ
ਹਾਂ ਹਾਂ ਵਧੀਆ।
ਤਾਂ ਹੀ ਗੱਲ ਬਣੂਗੀ। ਜੇ ਡੁਪਲੀਕੇਟ ਜੇ ਲਾ ਦੀ ਦੇਸੀ ਜੇ ਫਿਰ ਗੱਲ ਨਹੀਂ ਬਣਨੀ, ਫਿਰ ਲਿਬੜ ਜਾਣਾ ਉਹਨੇ 6 ਕੁ ਮਹੀਨੇ ਨੂੰ।
ਨਾ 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 ਫੇਰ ਨਹੀਂ।
ਐਵੇਂ ਇਹਦੇ ਹਰਸ਼ਵੀਰ ਵਾਲੇ ਨੂੰ ਲਾਏ ਵੇ ਵਧੀਆ ਹੀ ਸਟਿੱਕਰ, ਉਹ ਫਿਰੇ ਤਾਂ ਨਹੀਂ ਹੈਗੇ।
ਹਾਂ, ਬਹੁਤ ਤਰ੍ਹਾਂ ਚੇੜ ਨਾ ਵੱਟ ਹੋਵੇ ਉਹਦੀ, ਚੇੜ ਵਧੀਆ ਚਾਹੀਦੀ ਹੈ।
ਉਹਨਾਂ ਦਾ ਨਾਂ ਮਾਰਿਆ ਪਿਆ ਹਾਲਾ ਗੰਦਾ ਹੀ ਬਹੁਤ ਕਰਿਆ, ਧੋਂਦਾ ਨਹੀਂ ਬੰਦਾ ਦੀ।
ਹਾਂ ਹਾਂ। ਕੌਣ?
ਹਰਸ਼ਵੀਰ ਉਹਦਾ ਮੰਗ ਮੰਗਾਈਏ ਪਰ ਜ਼ਿਆਦਾ ਰਹਿੰਦਾ ਹਰਸ਼ ਨਾ ਦੂਆ ਸਕੰਜਾ
ਟਰਾਲਾ? ਹਾਂ ਹਾਂ ਹਾਂ,
ਉਹ ਆਲੇ ਦੁਆਲੇ ਬਹੁਤ ਰਹਿੰਦਾ ਬਗਾਰਾ, ਪਰ ਉਹਦੇ ਕਰਕੇ ਇਹ ਲਿਬੜ ਬੜਈਆ ਜ਼ਿਆਦਾ ਉਹਦਾ। ਮੈਂ ਦੇਖਿਆ ਉਹਦਾ ਉਹੀ ਹੋਏ ਉਹਦਾ ਢੋਲ ਭਈਆ ਹੈ ਨਹੀਂ।
ਇਹ ਤਾਂ ਹੈ। ਹਾਂ ਹਾਂ। ਲਓ ਜੀ, ਇਹਨੇ ਪਲੀਆਂ ਕੱਢ ਕੇ ਉਹ ਕੱਪ ਥੋੜਾ ਜਿਹਾ ਛੋਟਾ ਤਾ ਤੇ ਸਾਈਡਾਂ 'ਤੇ ਕੱਟੇ ਦੇ ਤੇ।
ਵਧੀਆ ਗੱਲ ਹੈ। ਹੁਣ ਦੇਖੀ ਨੂੰ ਕੱਸ ਕੇ ਬਾਜਰਾ ਲੈ ਕੇ ਤੂੰ ਪਾਈ ਲਊਗਾ ਹਨਾ।
ਹੂੰ ਹੂੰ। ਬਾਸ਼ਨਾਂ ਦਾ ਫਿਰ ਦੇਖਦੇ ਜਵਾਨੀ, ਬਾਸ਼ਨਾਂ ਲਿਆ ਕੇ ਮਾੜਾ ਮਾੜਾ ਵੈਲਡੇ ਕਰਾ ਦੂੰਗਾ ਗੈਲ,
ਬੈਲਟ ਵੀ ਨਾ ਕਰੇ ਬੈਲਟ ਤਾਂ ਚੱਲ ਕੋਈ ਰੌਲਾ ਨਹੀਂ, ਕੱਸ ਦੋ ਕਰਨਾ ਬਾਜਰੇ ਨੇ
ਟਾਂਕਾ ਟਾਂਕਾ ਲਵਾ ਦੂੰਗੇ, ਨਹੀਂ ਫਿਰ ਦੇਖਦੇ ਪਹਿਲਾਂ ਕੱਸ ਕੇ ਵੀ ਕਿਵੇਂ ਲੋਟ ਆਉਂਦਾ।
100 ਤਾਂ ਪਾਈ ਲੈਣਾ ਉਹਨੇ
ਹੂੰ।
ਜਿਹੜੇ ਬੜੇ ਟੱਕ ਬਹੁਤ ਤੇਜ਼ ਧੁੱਪ ਆ ਯਾਰ, ਮੇਰੇ ਹਿਸਾਬ ਨਾਲ ਗਰਮੀ ਬਹੁਤ ਪੈਂਦੀ ਆ ਐਤਕੀ ਤੇ ਗਰਮੀ ਰਿਕਾਰਡ ਤੋੜੂਗੀ ਬਾਈ।
ਧੁੱਪੇ ਬਹੁਤ ਤੇਜ਼ ਆ ਯਾਰ। ਹੂੰ।
ਆਪਾਂ ਜਿਹੜਾ ਟਰੈਕਟਰ ਟਰਾਲੇ ਵਾਸਤੇ ਉਹ ਲਿਆਂਦਾ ਤਾ ਜੀ ਕੱਪ ਜਿਹਾ, ਉਹਨੂੰ ਗਲੀਆਂ ਕਢਵਾ ਕੇ ਫਿੱਟ ਕਰਤੇ ਆ। ਫਿੱਟ ਕਰਾ ਕੇ ਫਿਰ ਹੁਣ ਆਹ ਕਲੰਪ ਬਣਾ ਲਿਆਂਦੇ ਜੀ ਉੱਪਰ ਵਾਸਤੇ। ਇਹ ਕਲੰਪ ਹੁਣ ਨਵਾਂ ਜੁਗਾੜ ਲਾਉਂਗੇ ਉਹਦੇ ਪਰ। ਇਹ ਕਲੰਪ ਆਪਾਂ ਨੇ ਉਹਦੇ ਮੂਹਰੇ ਪਾ ਕੇ ਨਾ ਗੁੱਲੀਆਂ 'ਚ ਕੱਸ ਦੇਣੇ, ਫਿਰ ਕਦੇ ਕੱਪ ਨਹੀਂ ਗਿਰੂਗਾ, ਫਿਰ ਐਨ ਪੱਕਾ ਕੰਮ ਹੋ ਜਾਊਗਾ। ਆਹ ਵੀਲ ਕੱਪ ਜਿਹਾ ਵੀ ਲਿਆਂਦਾ ਤਾਂ ਫਿਰ। ਲਓ ਜੀ, ਇਹਨੂੰ ਰੰਗ ਕਰਦੇ ਆ ਹੁਣ, ਰੰਗ ਕਰਕੇ ਫਿਰ ਫਿੱਟ ਕਰਦੇ ਆ ਇਹਨੂੰ। ਬਾਕੀ ਦੇਖਦੇ ਆ ਵੀ ਕਿਵੇਂ ਲੋਟ ਆਉਂਦਾ। ਚਲੋ ਦਿਖਾਉਂਦੇ ਆ ਜੀ ਰੰਗ ਕਰਕੇ ਵੀ ਇਹ ਜੁਗਾੜ ਜੇ ਪਾਸ ਹੋ ਗਿਆ ਫਿਰ ਐਂ ਵੀ ਹਿੱਲੂਗਾ ਨਹੀਂ, ਫਿਰ ਜੇ ਕੱਪ ਖੁੱਲ੍ਹ ਵੀ ਜਾਵੇ ਕਦੇ ਤਾਂ ਬਾਹਰ ਨਹੀਂ ਗਿਰੂਗਾ ਨਹੀਂ, ਵਿੱਚੇ ਰਹੂਗਾ। ਅੱਵਲ ਮੈਂ ਫਿਰ ਇਹਨੇ ਖੁੱਲ੍ਹਣ ਦੇਣਾ ਹੀ ਨਹੀਂ ਹੈਗਾ। ਚਲੋ ਰੰਗ ਕਰਕੇ ਫਿਰ ਦੇਖਦੇ ਹਾਂ ਫਿੱਟ ਕਰਕੇ। ਲਓ ਜੀ, ਆ ਪੱਤੀ ਬਣਾ ਕੇ ਪਾਤੀ ਹੁਣ। ਹੁਣ ਨਹੀਂ ਢੱਕਣ ਗਿਰੂਗਾ ਇਹਦਾ। ਦੂਏ ਪਾਸੇ ਗੁੱਲੀਆਂ ਕੱਸਤੀਆਂ ਜਾ ਕੇ। ਲਓ ਜੀ, ਨਾਲੇ ਪੱਕਾ ਕੰਮ ਹੋ ਗਿਆ ਨਾ। ਹੁਣ ਦੇਖਦੇ ਹਾਂ ਵੀਲ ਕੱਪ ਪਾ ਕੇ। ਲਓ ਜੀ, ਆ ਗਿਆ ਵੀਲ ਕੱਪ ਹੁਣ। ਇੰਨੇ 'ਚ ਟਰਾਲੇ ਦਾ ਰੋਹ ਜਿਹਾ ਬਣ ਜਾਂਦਾ ਏ। ਲਓ ਜੀ, ਮਿਸਤਰੀ ਕੋਲ ਫੇਰ ਆ ਗਏ ਦੁਬਾਰਾ।
ਪਹਿਲੇ ਕਿਹਾ
ਆ ਦੇਖ, ਆ ਇੱਕ ਕਲੰਪ ਛੋਟਾ ਹੀ ਬਣਾਤਾ ਜੀ ਇੱਕ ਪਾਸੇ ਦਾ।
ਜਦ ਕਿਹਾ ਤਾ ਪਹਿਲੇ ਫਿੱਟ ਕਰਾ ਕੇ ਲੈ ਜਾ, ਘਰ ਜਾ ਕੇ ਪਤਾ ਨਹੀਂ ਕਿਆ ਕਰਤਾ ਇਹਨਾਂ ਨੇ ਜੀ।
ਹੁਣ ਕਹਿੰਦਾ ਵਿਚਾਲੇ ਜੋੜ ਪਾ ਕੇ ਹੁਣ ਬੜਾ ਕਰ ਦੇਣਾ ਇਹਨੂੰ। ਇਹਨੂੰ ਨੀਂਦ ਆਉਂਦੀ ਹੈ ਜੀ, ਹੁਣ ਮੂੰਹ ਢੱਕ ਲਿਆ।
ਨੀਂਦ ਨਹੀਂ ਆਉਣੀ ਮੈਨੂੰ।
ਹਾਂ।
ਕਹਿੰਦਾ ਵੈਲਡਿੰਗ ਕਰ ਲੈ, ਫਿਰ ਮੈਂ ਦੱਸਦਾ।
ਇਹ ਨੀਂਦ ਆਉਂਦੀ ਜੀ ਇਹਨੂੰ।
ਘਰ ਆ ਜਾ ਕੇ।